ਬੁੱਗੇ ਨੂੰ ਹੁਣ ਸਜ਼ਾ ਕਿੰਨੀ ਹੈ?
304 ਤਹਿਤ ਨਾਨ ਬੇਲੇਬਲ ਅਫੈਂਸ ਹੈ, 10 ਸਾਲ ਸਜ਼ਾ ਹੈ। ਦੂਸਰੀ ਗੱਲ ਇਹਦੇ ਵਿੱਚ ਇਹ ਹੈ ਵੀ ਜਿਹੜਾ ਹੁਣ ਸਾਡਾ ਨਵਾਂ ਪ੍ਰੋਵੀਜ਼ਨਸ ਆਫ ਲਾਅ ਆਇਆ, ਉਹਦੇ ਮੁਤਾਬਕ ਇਹਦੇ 'ਚ 14 ਸਾਲ ਦੀ ਜਿਹੜੀ ਸਜ਼ਾ ਹੈ ਉਹ ਆ ਗਈ।
ਜਦੋਂ ਮੈਨੂੰ ਦਿਖਿਆ ਵੀ ਇਹ ਨਹੀਂ ਹੋ ਰਿਹਾ, ਮੈਂ ਉਹਦੀ ਚੁੰਨੀ ਸਿਰ ਤੇ ਬੰਨ੍ਹ ਲਈ ਸੀ, ਅੱਜ ਵੀ ਉਹੀ ਬੰਨ੍ਹੀ ਆ। ਮੈਂ ਕਿਹਾ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਮੈਂ ਚੁੰਨੀ ਸਿਰ ਤੇ ਰੱਖੂੰਗਾ।
ਤੁਸੀਂ ਮਤਲਬ ਸੰਸਕਾਰ ਕਰੋਗੇ?
ਅੱਜ ਕਰ ਰਹੇ ਹਾਂ, 2 ਵਜੇ ਸੰਸਕਾਰ ਕਰ ਰਹੇ ਹਾਂ ਜੀ।
ਵੀ ਸਤਵਿੰਦਰ ਬੁੱਗੇ ਨੇ ਬਕਾਇਦਾ ਗਲਾ ਘੁੱਟਿਆ, ਜਿਹੜੇ ਹਜੇ ਤੱਕ ਨਿਸ਼ਾਨ ਇਹਨਾਂ ਦੇ ਮੌਜੂਦ ਨੇ ਅੱਜ ਤੋਂ 20 ਦਿਨ ਪਹਿਲਾਂ ਦੇ। ਤੇ ਦੂਜੇ ਬੰਨੇ ਜਿਹੜਾ ਦੂਸਰਾ ਬੰਦਾ ਸੀ, ਉਹਨੇ ਇੱਕ ਨੇ ਲੱਤਾਂ ਫੜੀਆਂ, ਇੱਕ ਇਹਨਾਂ ਦੀ ਛਾਤੀ ਤੇ ਬੈਠ ਗਿਆ। ਪਹਿਲਾਂ ਉਹਨਾਂ ਨੇ ਬਰੂਟਲੀ ਜਿਹੜਾ ਇਹਨਾਂ ਤੇ ਉੱਪਰ ਅਟੈਕ ਕੀਤਾ, ਇਹਨਾਂ ਦਾ ਗਲਾ ਜਿਹੜਾ ਸੀ ਸਟ੍ਰੈਂਗੂਲੇਟ ਕੀਤਾ, ਉਹਨੂੰ ਦਬਾਇਆ।
ਕੱਲ ਜਿਹੜਾ ਪਰਚਾ ਹੈ 304, 323, 506, 41 ਦੇ, 341 ਦੇ ਵਿੱਚ ਬੁੱਗੇ ਦੇ, ਹਜ਼ਾਰਾ ਸਿੰਘ ਤੇ ਇੱਕ ਹਰਵਿੰਦਰ ਸਿੰਘ ਜਿਹੜੇ ਉਹਦੇ ਸਾਥੀ ਸੀਗੇ ਉਸ ਦਿਨ, ਉਹਨਾਂ ਤਿੰਨਾਂ ਤੇ ਦਰਜ ਕਰ ਦਿੱਤਾ।
ਇਹ ਅਟੈਕ ਫਸਟ ਅਟੈਂਪਟ ਨਹੀਂ ਸੀ, ਇਹ ਅਟੈਂਪਟਸ ਰਿਪੀਟਡਲੀ ਹੋ ਰਹੀਆਂ ਸੀ from the side of Satwinder Bugga along with another person.
Satwinder Bugga Punjabi ਗਾਇਕ ਦੀ ਭਾਬੀ ਦੀ ਮੌਤ ਨੂੰ ਲੈ ਕੇ ਜਿਸ ਤਰੀਕੇ ਦੇ ਵਿਵਾਦ ਸਾਹਮਣੇ ਆ ਰਹੇ ਸੀ, ਤਾਂ ਇੱਕ ਮਸਲਾ ਜ਼ਰੂਰ ਸੀ ਕਿ ਪੋਸਟਮਾਰਟਮ ਕਿਉਂ ਨਹੀਂ ਹੋ ਰਿਹਾ, FIR ਦਰਜ ਕਿਉਂ ਨਹੀਂ ਹੋ ਰਹੀ। ਲਗਾਤਾਰ ਸਤਵਿੰਦਰ ਬੁੱਗਾ ਦੇ ਭਰਾ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਸੀ, ਸੰਸਕਾਰ ਜਿਹੜਾ ਕਿ ਹਜੇ ਤੱਕ ਨਹੀਂ ਕੀਤਾ ਗਿਆ ਸੀ। ਉਹ ਸਾਰੀ ਚੀਜ਼ਾਂ ਨੂੰ ਲੈ ਕੇ ਹਾਈ ਕੋਰਟ ਵੀ ਟਿੱਪਣੀਆਂ ਕਰਦੀ ਹੈ, ਸਖਤ ਆਦੇਸ਼ ਦਿੱਤੀ ਹੈ ਤੇ ਉਸ ਤੋਂ ਬਾਅਦ ਇਨਸਾਫ ਦੀ ਗੱਲ ਜਾਂ ਕਿਰਨ ਜ਼ਰੂਰ ਮਿਲਦੀ ਨਜ਼ਰ ਆਉਂਦੀ ਹੈ। ਘੁੰਮਣ ਬ੍ਰਦਰ ਮੇਰੇ ਨਾਲ ਨੇ, ਉਹਨਾਂ ਦੇ ਪੀੜਤ ਪਰਿਵਾਰ ਦੀ ਗੱਲ ਕਰ ਲਈਏ ਜਾਂ ਸਤਵਿੰਦਰ ਬੁੱਗਾ ਦੇ ਭਰਾ ਦੀ ਗੱਲ ਕਰ ਲਈਏ, ਉਹ ਵੀ ਮੇਰੇ ਨਾਲ ਨੇ। ਤੇ ਕਿਵੇਂ ਇਸ ਮਸਲੇ ਤੇ ਸ਼ਿਕਾਇਤ ਜਾਂ FIR ਦਰਜ ਹੁੰਦੀ ਹੈ, ਕਿਵੇਂ ਇਸ ਮਸਲੇ ਤੇ ਅਗਲੀ ਕਾਰਵਾਈ ਹੋ ਰਹੀ ਹੈ, ਘੁੰਮਣ ਬ੍ਰਦਰ ਤੋਂ ਹੀ ਜਾਣਦੇ ਹਾਂ। FIR ਹੋ ਚੁੱਕੀ ਹੈ, ਆਧਾਰ ਕੀ ਬਣਿਆ ਇਸ ਵਕਤ?
ਸਭ ਤੋਂ ਪਹਿਲਾਂ ਫਤਿਹ ਕਰੀਏ ਸਾਂਝੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਐਦਾਂ ਸੀ 23/12/2023, ਜਿੱਦਾਂ ਆਪਾਂ ਨੂੰ ਸਾਰਿਆਂ ਨੂੰ ਪਤਾ, ਮੈਂ ਬਾਹਲਾ ਹੁਣ ਪਿੱਛੇ ਨਹੀਂ ਜਾਊਂਗਾ। ਦੇਖੋ, 20 ਤਰੀਕ ਨੂੰ, ਇਸ ਤੋਂ ਪਹਿਲਾਂ 23 ਤੋਂ ਪਹਿਲਾਂ ਇੱਕ 20 ਤਰੀਕ ਨੂੰ ਮਾਨਯੋਗ ਹਾਈ ਕੋਰਟ ਇੱਕ ਫੈਸਲਾ ਕਰਦੀ ਹੈ, ਦਵਿੰਦਰ ਭੋਲਾ ਪਟੀਸ਼ਨ ਪਾਉਂਦਾ ਵੀ ਮੈਨੂੰ ਇਹਨਾਂ ਤੋਂ ਖਤਰਾ ਹੈ ਜਾਨ ਤੇ ਮਾਲ ਦਾ। ਹਾਈ ਕੋਰਟ ਤਾਂ ਇਹ ਆਰਡਰ ਕਰ ਰਹੀ ਹੈ SHO ਨੂੰ ਕਿ ਤੂੰ ਦਸਤੀ ਉਹਨੂੰ ਜਾ ਕੇ ਪਟੀਸ਼ਨ ਬਾਰੇ ਜਾਣੂ ਕਰਾ। 23 ਤਰੀਕ ਨੂੰ ਇਹਦੇ ਤੇ ਜਾਨਲੇਵਾ ਹਮਲਾ ਕਰਦੇ ਨੇ।
ਠੀਕ ਹੈ।
ਉਹਨਾਂ ਦੀ ਵਾਈਫ ਆਉਂਦੀ ਹੈ, ਸਾਰਿਆਂ ਨੂੰ ਪਤਾ ਹੈ, ਉਹ ਇੱਕ ਚਾਬੀ ਲੈ ਕੇ ਆ ਗਏ ਵੀ ਸਿਰਫ ਵੀ ਮੇਰੇ ਘਰ ਵਾਲੇ ਦੀ, ਕਿਉਂਕਿ ਚਾਬੀ ਦਵਿੰਦਰ ਦੀ ਉਹਨਾਂ ਨੇ ਖੋਹ ਲਈ ਸੀ। ਹੁਣ ਨੂੰ ਧੱਫਾ ਵੱਜਦਾ ਜੀ, ਉਹ ਡਿੱਗਦੇ ਨੇ, ਉਹਨਾਂ ਨੂੰ ਸੱਟ ਵੱਜਦੀ ਹੈ, ਹਸਪੀਟਲ ਪਹੁੰਚਦੇ ਨੇ। ਆਪਾਂ ਰਿਪੀਟਡ ਨਹੀਂ ਹੁਣ ਮੈਂ ਅੱਜ ਦੀ ਗੱਲ ਕਰੂੰਗਾ।
ਠੀਕ ਹੈ।
ਹੁਣ ਦੇਖੋ, ਐਜ਼ ਪਰ ਜੋ ਕਾਨੂੰਨ ਕਹਿੰਦਾ ਉਹ ਇਹ ਕਹਿੰਦਾ ਕਿ as per the statement of victim, ਜਿਹੜਾ ਆਈ ਵਿਟਨੈਸ ਹੈ, ਇਹਦੀ ਸਟੇਟਮੈਂਟ ਤੇ ਪਰਚਾ ਦਰਜ ਹੋਣਾ ਚਾਹੀਦਾ ਸੀ।
ਜੀ, ਠੀਕ ਹੈ।
ਪੋਸਟਮਾਰਟਮ ਵੀ 174 ਦੇ ਵਿੱਚ ਆਈਓ ਦੇ ਕੋਲ ਅਧਿਕਾਰ ਹੈ, ਰਾਈਟ ਹੈ, ਡਿਸਕ੍ਰਿਸ਼ਨ ਹੈ ਵੀ ਉਹਨੇ ਐਪਲੀਕੇਸ਼ਨ ਦੇਣੀ ਸੀ, ਪਰ ਸਾਡੇ ਵਾਲੇ ਕੇਸ 'ਚ ਨਾ ਤਾਂ ਪਰਚਾ ਦਰਜ ਹੋਇਆ ਤੇ ਨਾ ਇਹਦੀ ਸਟੇਟਮੈਂਟ ਇਗਨੋਰ ਕੀਤੀ ਗਈ। ਹਾਂ, ਹੁਣ ਦੇਰ ਆਏ ਦਰੁਸਤ ਆਏ। ਅਸੀਂ ਇੱਕ ਲੰਮੀ ਲੜਾਈ ਭਾਜੀ 23 ਤਰੀਕ ਤੋਂ ਲੈ ਕੇ ਅੱਜ ਮੈਂ ਕਹੂੰਗਾ ਕਿ ਅੱਜ 14 ਅੱਜ 22 ਦਿਨ ਨਿਕਲ ਗਏ ਨੇ। ਸੋ 3 ਹਫ਼ਤੇ ਇੱਕ ਬੜਾ ਲੰਮਾ ਸੰਘਰਸ਼ ਜਿਹੜਾ ਸੀ ਉਹ ਕਰਨਾ ਪਿਆ। ਔਰ ਮੈਂ ਸਮ ਟਾਈਮ ਇਹ ਦੇਖਦਾ ਕਿ ਇਸ ਕੇਸ ਦੇ ਵਿੱਚ ਮੈਨੂੰ ਇਹ ਕਹਿਣ 'ਚ ਕੋਈ ਦੋ ਕੁਤਾਹੀ ਨਹੀਂ ਮੈਂ ਕਰੂੰਗਾ ਕਿ ਇਹ ਕੇਸ ਇੱਕ ਇਹੋ ਜਿਹਾ ਕੇਸ ਸੀ ਕਿ ਜਦੋਂ ਪੇਸ਼ੈਂਟ, ਇੱਕ ਉਦਾਹਰਨ ਦਊਂਗਾ ਕਿ ਡਾਕਟਰ ਦਾ ਕੋਮਾ 'ਚ ਚਲੇ ਜਾਂਦਾ ਹੈ ਤਾਂ ਉਹ ਕਹਿੰਦੇ ਨੇ ਵੀ ਲਾਸਟ ਉਹਦੀ ਜਿਹੜੀ ਬਰੀਥ ਚੱਲ ਰਹੇ ਨੇ, ਲਾਸਟ ਸਾਹਾਂ ਤੇ ਹੈ। ਇਹ ਉਹ ਕੇਸ ਸੀ ਭਾਜੀ ਸਾਡੇ ਲਈ ਇੱਕ ਵੱਡਾ ਚੈਲੰਜ। ਮੈਂ ਕਹੂੰਗਾ ਕਿ ਚੈਲੰਜ ਇੱਕ ਐਜ਼ ਏ ਐਡਵੋਕੇਟ ਇਹ ਹੁੰਦਾ ਹੈ ਕਿ ਜਦੋਂ ਤੁਹਾਡੀ ਪੁਲਿਸ ਫਾਈਲ ਹੈਲਪ ਨਹੀਂ ਕਰਦੀ, ਆਈਓ ਤੁਹਾਡਾ ਕੇਸ ਦੀ ਹੈਲਪ ਨਹੀਂ ਕਰ ਰਿਹਾ, ਔਰ ਤੁਹਾਡੇ ਕੋਲ ਰਹਿ ਕੀ ਗਿਆ? ਸਿਰਫ ਇੱਕ ਬੰਦਾ ਲੜਨ ਵਾਲਾ ਰਹਿ ਗਿਆ ਜਿਹਦੇ ਨਾਲ ਧੱਕਾ ਹੋਇਆ। ਸੋ ਇਸ ਕੇਸ ਦੇ ਵਿੱਚ ਅਸੀਂ ਭਾਜੀ ਪਹਿਲਾਂ ਥੱਲੇ ਕੋਸ਼ਿਸ਼ ਕੀਤੀ ਕਿ ਪੁਲਿਸ ਨੂੰ ਜਗਾ ਲਈਏ, ਪਰ ਨਹੀਂ, ਕਿਸੇ ਨੇ ਸੁਣੀ ਨਹੀਂ। ਫਿਰ ਅਸੀਂ ਮਾਨਯੋਗ lower court, trial court Fatehgarh Sahib 156/3, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਸ਼ਹੀਦੀ ਸਭਾ ਕਰਕੇ ਛੁੱਟੀਆਂ ਹੋ ਗਈਆਂ ਸੀ, ਕੋਰਟਾਂ ਬੰਦ ਸੀ, ਵਿੰਟਰ ਵਕੇਸ਼ਨ ਚੱਲ ਰਹੀਆਂ ਸੀਗੀਆਂ। ਹੁਣ ਦੇਖੋ ਅਸੀਂ ਅਲਟੀਮੇਟਲੀ ਭਾਜੀ ਥੱਲੇ, ਮੈਂ ਤੁਹਾਨੂੰ ਇੱਥੇ ਇੱਕ ਜਾਣਕਾਰੀ ਦਊਂਗਾ, ਸਾਨੂੰ ਬੜਾ ਮੈਨੂੰ ਇਨਸਾਫ ਲੱਗਦਾ ਸੀ ਵੀ ਅਸੀਂ ਥੱਲੇ ਹੀ ਕਰਾ ਲਾਂਗੇ। ਅਸੀਂ 156/3 ਦੇ ਵਿੱਚ ਇਸਤਗਾਸਾ ਪਾਤਾ ਜੀ ਕਿ ਫਟਾਫਟ ਪਰਚਾ ਦਿਓ, ਔਰ ਮੁੱਢ ਦੇ ਵਿੱਚ ਅਸੀਂ ਕੀ ਮੰਗ ਲਿਆ ਵੀ ਸਾਡਾ ਪੋਸਟਮਾਰਟਮ ਬੋਡੀ ਦਾ ਇਮੀਡੀਏਟਲੀ ਕਰਾ ਦਿੱਤਾ ਜਾਵੇ। ਜੱਜ ਸਾਹਿਬ ਨੇ ਉਹਦੇ ਤੇ ਕੋਗਨੀਜੈਂਸ ਲੈ ਲਿਆ ਔਰ ਜੱਜ ਸਾਹਿਬ ਨੇ, ਕਿਉਂਕਿ ਸਭਾ ਕਰਕੇ ਆ ਨਹੀਂ ਸੀ ਸਕਦੀ ਪੁਲਿਸ, ਟੈਲੀਫੋਨਿਕਲੀ ਐਸਐਚਓ ਨਾਲ ਤੇ ਸਬ ਇੰਸਪੈਕਟਰ ਨਾਲ ਗੱਲ ਕੀਤੀ ਔਰ ਸਬ ਇੰਸਪੈਕਟਰ ਨੇ ਬੜਾ ਇੱਕ ਹੈਰਾਨੀਜਨਕ ਗੱਲ ਹੈ, ਇਹ ਆਰਡਰਾਂ 'ਚ ਵੀ ਦਰਜ ਹੈ, ਅਮਿਤ ਬਖਸ਼ੀ ਸਾਹਿਬ ਦੀ ਕੋਰਟ ਦੇ ਵਿੱਚ 29/12 ਨੂੰ ਜਿਹੜਾ ਆਰਡਰ ਹੋਇਆ ਜਿਸ 'ਚ ਡਿਸਮਿਸ ਹੋਈ ਸਾਡੀ ਪੋਸਟਮਾਰਟਮ ਦੀ, ਉਹਦਾ ਕਾਰਨ ਇਹ ਸੀ ਕਿ ਐਸਆਈ ਇਹ ਕਹਿ ਰਿਹਾ ਜੀ ਕਿ ਸਾਨੂੰ ਸਸਪੀਸ਼ੀਅਸ ਸਰਕਮਸਟੈਂਸ ਨਹੀਂ ਲੱਗੇ, ਮਤਲਬ ਸਾਨੂੰ ਸ਼ੱਕ ਨਹੀਂ ਲੱਗਿਆ
ਯਾਨੀ ਕਿ ਜਿਹੜੀ ਡੈਥ ਆਫ ਕਾਜ਼ ਉਹ ਨੈਚੁਰਲ ਬਣਾ ਰਹੇ ਨੇ।
ਵੀ ਉਹ ਨੈਚੁਰਲ ਸਾਨੂੰ ਲੱਗੀ ਹੈ, ਸੋ ਉਹਦੇ ਕਰਕੇ ਅਸੀਂ 174 ਦੀ ਕਾਰਵਾਈ, ਇਹ ਦਰਜ ਆਰਡਰ 'ਚ ਦਰਜ ਹੈ, ਮੈਂ ਕੋਲੋਂ ਨਹੀਂ ਕਹਿ ਰਿਹਾ। ਚਲੋ ਜਦੋਂ ਨਿਕਲੇ ਬਾਹਰ ਤਾਂ ਬੜੇ ਨਿਰਾਸ਼ ਸੀਗੇ। ਮੈਂ ਕਿਹਾ ਜੀ ਕੋਈ ਗੱਲ ਨਹੀਂ ਦਵਿੰਦਰ ਜੀ, ਆਪਾਂ ਇਨਸਾਫ ਲਈ ਆਪਾਂ ਹਾਈ ਕੋਰਟ ਵੀ ਜਾਵਾਂਗੇ, ਆਪਾਂ ਦਰਵਾਜ਼ਾ ਖੜਕਾਉਂਦੇ ਹਾਂ। 5 ਤਰੀਕ ਨੂੰ ਸਾਡਾ ਮੈਟਰ ਮਾਨਯੋਗ ਹਾਈ ਕੋਰਟ 'ਚ ਲੱਗਾ। ਮੈਂ ਕੋਟ ਕੋਟ ਧੰਨਵਾਦ ਕਰਦਾ ਮਾਨਯੋਗ ਹਾਈ ਕੋਰਟ ਦਾ, ਜਸਟਿਸ ਸੰਦੀਪ ਮੌਦਗਿਲ ਸਾਹਿਬ ਦੀ ਕੋਰਟ ਦੇ ਵਿੱਚ ਭਾਜੀ ਇਹ ਮੈਟਰ ਲਿਸਟ ਹੁੰਦਾ ਹੈ ਔਰ ਉੱਥੇ ਸਾਡਾ ਜਿਹੜਾ ਆਰਡਰ ਹੈ ਉਹ ਡਿਟੇਲ ਸਾਡੇ ਹੱਕ 'ਚ ਆਇਆ। ਮਾਨਯੋਗ ਹਾਈ ਕੋਰਟ ਨੇ ਇੰਟਰਵੀਨ ਕੀਤਾ ਔਰ ਇਸ ਆਰਡਰ ਦੇ ਵਿੱਚ ਉਹਨਾਂ ਨੇ ਗਵਰਨਮੈਂਟ ਆਫ ਪੰਜਾਬ ਨੂੰ ਹਦਾਇਤ ਕਰਤੀ ਕਿ ਤੁਸੀਂ ਬੋਰਡ ਆਫ ਡਾਕਟਰ ਵੀ ਕਰੋਗੇ ਔਰ ਉਹਦੀ ਮੋਨੀਟਰਿੰਗ ਜਿਹੜੀ ਹੈ ਉਹ ਡਾਇਰੈਕਟਰ ਹੈਲਥ ਕਰਨਗੇ, ਸਿਵਲ ਸਰਜਨ ਉਸ ਟੀਮ 'ਚ ਆ ਤੇ 6-7 ਡਾਕਟਰਾਂ ਦੀ ਟੀਮ ਜਿਹੜੀ ਸੀ ਉਹ 6 ਤਰੀਕ ਨੂੰ ਭਾਜੀ ਪੋਸਟਮਾਰਟਮ ਹੁੰਦਾ। ਔਰ ਮੈਂ ਡਾਕਟਰਸ ਦਾ ਕੋਟਨ ਕੋਟਨ ਧੰਨਵਾਦ ਕਰਦਾ ਕਿ ਡਾਕਟਰਸ ਨੇ ਬੜਾ ਬਰੀਕੀ ਨਾਲ, ਕਿਉਂਕਿ ਪਰਿਵਾਰ ਉੱਥੇ ਸੀ, ਇਹਨਾਂ ਨੇ ਦੱਸਿਆ ਕਿ 10, 10:30 ਸ਼ੁਰੂ ਹੁੰਦਾ ਹੈ ਭਾਜੀ, ਇਹ 3, 3:30 ਵਜੇ ਤੱਕ ਪੋਸਟਮਾਰਟਮ ਜਿਹੜਾ ਸੀ ਲਗਾਤਾਰ ਚੱਲਿਆ, ਬੜਾ ਬਰੀਕੀ ਚੱਲਿਆ ਔਰ ਉਹਦੇ 'ਚ ਅਸੀਂ ਇੱਕ ਫੋਰੈਂਸਿਕ ਸਾਇੰਸ ਵਾਲਾ ਵੀ ਅਸੀਂ ਐਕਸਪਰਟ ਰੱਖ ਲਿਆ ਸੀ। ਹੁਣ ਹਾਈ ਕੋਰਟ ਦੇ ਹੁਕਮ ਇਹ ਵੀ ਸੀ ਕਿ 6 ਤੋਂ ਬਾਅਦ ਵਿਦਇਨ 7 ਡੇ ਤੁਸੀਂ ਰਿਪੋਰਟ ਜਿਹੜੀ ਉਹ ਇਨਵੈਸਟੀਗੇਟਿੰਗ ਏਜੰਸੀ ਨੂੰ ਦੇਵੋਗੇ।
ਪਰਸੋਂ ਹੀ ਰਿਪੋਰਟ ਆਉਂਦੀ ਹੈ ਤੇ ਉਹਦੇ ਵਿੱਚ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਵੱਡੀ ਚੀਜ਼ ਮੈਂ ਦੱਸੂੰਗਾ, ਸਾਡੀ ਜਿੱਤ ਕਹਿ ਲਈਏ ਜਾਂ ਉਸ ਭੈਣ ਲਈ ਇਨਸਾਫ ਕਹਿ ਲਈਏ ਹਨਾ, ਜਿਹੜੀ ਇਸ ਜਹਾਨ ਨੂੰ ਛੱਡ ਚੁੱਕੀ ਹੈ। ਭਾਜੀ, ਡੈੱਡ ਬੋਡੀ ਕਦੀ ਨਹੀਂ ਬੋਲਦੀ, ਪਰ ਰਿਕਾਰਡ ਬੋਲਦੇ ਨੇ, ਪੋਸਟਮਾਰਟਮ ਬੋਲਦਾ ਹੈ। ਸੋ ਉਹਦੇ ਵਿੱਚ ਆਹ ਦੇਖੋ, ਜਿਹੜੀ ਪੋਸਟਮਾਰਟਮ ਰਿਪੋਰਟ ਹੈ, ਇਹਦੇ ਵਿੱਚ 5 ਡਾਕਟਰਾਂ ਦੀ ਟੀਮ ਹੈ ਤੇ ਇਹਦੇ ਵਿੱਚ ਕਲੀਅਰਲੀ ਆਹ ਦੇਖੋ ਜਿਹੜਾ ਪਾਇਆ ਗਿਆ ਹੈ, ਉਹਦੇ 'ਚ ਕੀ ਪਾਇਆ ਗਿਆ ਹੈ ਸਰਕਾਪ ਸਾਹਿਬ, ਮੈਂ ਤੁਹਾਨੂੰ ਇਹ 'ਚ ਦੱਸਦਾ। ਕਹਿੰਦਾ the cause of death in this case in opinion as a result of head injury described which is in nature and sufficient to cause death.
ਠੀਕ ਹੈ,
ਹੁਣ ਦੇਖੋ, ਇਹ 'ਚ ਕੋਈ ਸ਼ੱਕ ਗੁੰਜਾਇਸ਼ ਨਹੀਂ ਰਹਿ ਗਈ। ਉਸ ਤੋਂ ਬਾਅਦ ਜਦੋਂ ਹੀ ਇਹ ਰਿਪੋਰਟ ਆਉਂਦੀ ਹੈ ਤਾਂ ਕੱਲ ਸਾਡੀ ਜਿਹੜੀ ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਨੇ, ਦੇਰ ਆਏ ਦਰੁਸਤ ਆਏ, ਉਹਨਾਂ ਨੇ ਤੁਰੰਤ ਇੱਥੇ ਕਾਰਵਾਈ ਕਰਕੇ ਕੱਲ ਜਿਹੜਾ ਪਰਚਾ ਹੈ 304, 323, 506, 41 ਦੇ 341 ਦੇ ਵਿੱਚ ਬੁੱਗੇ ਦੇ, ਹਜ਼ਾਰਾ ਸਿੰਘ ਤੇ ਇੱਕ ਹਰਵਿੰਦਰ ਸਿੰਘ ਜਿਹੜੇ ਉਹਦੇ ਸਾਥੀ ਸੀਗੇ ਉਸ ਦਿਨ, ਉਹਨਾਂ ਤਿੰਨਾਂ ਤੇ ਦਰਜ ਕਰਤਾ।
ਠੀਕ ਹੈ।
ਬਾਕੀ ਬ੍ਰਦਰ ਦੱਸਣ।
ਪਰ ਮੈਂ ਇੱਥੇ ਇੱਕ ਚੀਜ਼ ਸਮਝਣਾ ਚਾਹੂੰਗਾ ਕਿ ਜਿਹੜੀ ਮੁੱਢਲੀ ਇੱਕ ਜਾਣ ਇਨਵੈਸਟੀਗੇਸ਼ਨ ਹੁੰਦੀ ਹੈ, ਜਿਵੇਂ ਕਿ ਕਿਹਾ ਗਿਆ ਕਿ ਡੈਥ ਜਿਹੜਾ ਕਿ ਕਾਜ਼ ਉਹ ਨੈਚੁਰਲ ਲੱਗਿਆ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਇੰਜਰੀ ਨਜ਼ਰ ਨਹੀਂ ਆਈ ਜਾਂ ਕਿਸੇ ਤਰ੍ਹਾਂ ਦਾ ਕੋਈ ਸੰਘਰਸ਼ ਨਜ਼ਰ ਨਹੀਂ ਹੁੰਦਾ ਆਇਆ, ਤਾਂ ਉੱਥੇ ਪੁਲਿਸ ਨੇ ਗੋਂਗਲੂਆਂ ਤੋਂ ਮਿੱਟੀ ਝਾੜਨ ਦੀ ਕੋਸ਼ਿਸ਼ ਕੀਤੀ ਕਿ ਸਿੱਧੇ ਤੌਰ ਤੇ ਇਹ ਕਹਿਤਾ ਵੀ ਇਹ ਡੈਥ ਜਿਹੜੀ ਕਿ ਹੈ ਉਹ ਬੜੀ ਨੈਚੁਰਲ ਜੀ ਹੋ ਗਈ ਹੈ, ਇਹਦੇ ਪਿੱਛੇ ਕੋਈ ਕਾਰਨ ਨਹੀਂ ਹੈ।
ਹਾਂਜੀ
ਦੇਖੋ, ਮੈਂ <clears throat> ਸੁਰਖਾਬ ਜੀ ਗੱਲ ਇਸ ਤਰੀਕੇ ਨਾਲ ਕਰਾਂਗੇ ਕਿ ਪਹਿਲੇ ਦਿਨ ਤੋਂ ਇੱਕ ਚੀਜ਼ ਮੈਨੂੰ ਲੱਗ ਰਹੀ ਸੀ, ਐਕਟ ਐਂਡ ਕੰਡਕਟ ਹੁੰਦਾ ਇੱਕ ਚੀਜ਼ ਦਾ।
ਜੀ, ਠੀਕ ਹੈ।
ਸੋ ਮੈਨੂੰ ਤੇ ਬ੍ਰਦਰ ਨੂੰ ਬੀਇੰਗ ਏ ਕ੍ਰਿਮੀਨਲ ਲਾਇਰਸ ਇਹ ਚੀਜ਼ ਪ੍ਰਾਈਮਾ ਫੇਸਾਈ ਦਿਖੀ ਕਿ ਐਕਟ ਐਂਡ ਕੰਡਕਟ ਇਹ ਦੱਸ ਰਿਹਾ ਵੀ ਉਹਨਾਂ ਦਾ ਬਾਇਸਡ ਅਪਰੋਚ ਹੈ। ਤੇ ਜਿਵੇਂ ਦੇਖੋ, as provisions of the law ਤੇ ਇਹ ਹੈ ਕਿ ਦੇਖੋ, ਇਹ ਜਿਹੜੀ ਇਹਨਾਂ ਦੇ ਉੱਪਰ ਅਟੈਕ ਵੀ ਹੋਇਆ 23 ਤਰੀਕ ਨੂੰ, ਇਹ ਅਟੈਕ ਫਸਟ ਅਟੈਂਪਟ ਨਹੀਂ ਸੀ, ਇਹ ਅਟੈਂਪਟਸ ਰਿਪੀਟਡਲੀ ਹੋ ਰਹੀਆਂ ਸੀਗੀਆਂ from the side of Satwinder Bugga along with another persons.
ਠੀਕ ਹੈ, ਠੀਕ ਹੈ, okay, ਠੀਕ ਹੈ,
ਹੁਣ ਮਾਣਯੋਗ ਹਾਈ ਕੋਰਟ ਤੱਕ ਮਾਮਲਾ ਪਹੁੰਚਦਾ ਹੈ। ਜੇਕਰ ਮੈਂ ਹੁਣੇ ਹੀ ਗੱਲ ਕਰ ਲਵਾਂ, ਬਹੁਤੀ ਪੁਰਾਣੀ ਨਾ ਕਰੀਏ, 29 ਅਕਤੂਬਰ ਨੂੰ ਅਟੈਂਪਟ ਹੁੰਦੀ ਹੈ, ਨਵੰਬਰ ਮਹੀਨੇ ਚ ਅਟੈਂਪਟ ਹੁੰਦੀ ਹੈ, ਫਿਰ ਦਸੰਬਰ ਮਹੀਨੇ ਚ ਹੁੰਦੀ ਹੈ, ਤੇ ਫਾਈਨਲ ਅਟੈਂਪਟ ਕਦੋਂ ਹੁੰਦੀ ਹੈ?
ਜੀ ਜੀ ਜੀ, ਠੀਕ ਹੈ,
ਜਦੋਂ ਮਾਣਯੋਗ high court justice N S Shekhawat Sahib SHO SSP Fatehgarh Sahib ਨੂੰ ਕਹਿੰਦੇ ਨੇ 20 ਤਰੀਕ ਨੂੰ ਦਸੰਬਰ ਨੂੰ ਵੀ ਤੁਸੀਂ ਇਹਦੀ ਪ੍ਰੋਟੈਕਸ਼ਨ ਕਰਨੀ ਹੈ, ਇਹਦੀ ਜਾਨ ਮਾਲ ਦੀ, ਤੇ ਐਸਐਚਓ ਨੂੰ ਹਦਾਇਤ ਕਰਦੇ ਨੇ ਵੀ ਸਤਵਿੰਦਰ ਬੁੱਗੇ ਨੂੰ ਮੇਰੇ ਆਰਡਰ ਜਾ ਕੇ ਦਸਤੀ ਕਨਵੇ ਕਰਕੇ ਆਉਣੇ ਨੇ।
ਠੀਕ ਹੈ, ਠੀਕ,
ਹੁਣ ਔਨ the one hand ਤੇ 20 ਤਰੀਕ ਨੂੰ ਐਡਾ ਵੱਡਾ ਮਾਣਯੋਗ ਹਾਈ ਕੋਰਟ ਦਾ ਆਰਡਰ ਸੀ, ਇੰਸਟੈਡ ਉਹ ਵੀ ਜਾ ਕੇ ਕੋਈ ਪ੍ਰੀਵੈਂਟਿਵ ਐਕਸ਼ਨ ਲੈਂਦੇ ਜਾਂ ਉਹਨੂੰ ਜਾ ਕੇ ਦੱਸਦੇ, 23 ਤਰੀਕ ਨੂੰ ਫਿਰ ਹੁਣ ਮੈਂ ਉਸ ਦਿਨ ਦੀ ਗੱਲ ਕਰਾਂ, ਦੇਖੋ ਇਹ ਪਲੈਨਡ ਅਟੈਕ ਸੀ। ਪਹਿਲਾਂ ਉਹ ਤਿੰਨ ਬੰਦਿਆਂ ਦੀ ਉਹ ਆਪਸ 'ਚ ਜੁੱਟ ਇਕੱਠਾ ਹੋਇਆ, ਫਿਰ ਉਹਨਾਂ ਨੇ ਉੱਥੇ ਅਸੈਂਬਲਡ ਕੀਤੇ ਵੈਪਨਸ ਇਕੱਠੇ ਕੀਤੇ, ਫਿਰ ਉਸ ਤੋਂ ਬਾਅਦ ਇਹਨਾਂ ਦੇ ਉੱਪਰ ਮੈਂ ਗੱਲ ਕਵਾਂਗਾ ਜਿਹੜੀ ਹੁਣ ਪਰਚਾ ਤੇ ਨੋ ਡਾਊਟ ਆ ਵਕੀਲ ਸਾਹਿਬ ਕੋਲ ਪਿਆ ਹੈ, ਇਹ ਦਰਜ ਹੋ ਗਿਆ ਹੈ, ਪਰ ਇਹਦੇ 'ਚ ਇੱਕ ਚੀਜ਼ ਦੀ ਕਮੀ ਰਹਿ ਗਈ ਅਜੇ ਵੀ।
ਜੀ ਜੀ,
ਕਿਉਂਕਿ ਉਹਨਾਂ ਨੇ ਫਸਟ, ਸੁਰਖਾਬ ਸਾਹਿਬ, ਪਹਿਲਾਂ ਉਹਨਾਂ ਨੇ ਬਰੂਟਲੀ ਜਿਹੜਾ ਇਹਨਾਂ ਤੇ ਉੱਪਰ ਅਟੈਕ ਕੀਤਾ, ਇਹਨਾਂ ਦਾ ਗਲਾ ਜਿਹੜਾ ਸੀ ਸਟ੍ਰੈਂਗੂਲੇਟ ਕੀਤਾ, ਉਹਨੂੰ ਦਬਾਇਆ, ਜਿਹਨੂੰ ਆਪਾਂ ਕਹਿੰਦੇ ਆ ਵੀ ਗਲਾ ਘੋਟ ਕੇ ਮਾਰਨ ਦੀ ਕੋਸ਼ਿਸ਼ ਕੀਤੀ। ਔਰ ਉਹਦੇ ਚ ਜਿਹੜੇ ਜਿਹੜੇ ਐਲੀਗੇਸ਼ਨਸ ਆਉਂਦੇ ਨੇ, ਉਹ ਇਹ ਹੈ ਵੀ ਸਤਵਿੰਦਰ ਬੁੱਗੇ ਨੇ ਬਕਾਇਦਾ ਗਲਾ ਘੁੱਟਿਆ, ਜਿਹੜੇ ਹਜੇ ਤੱਕ ਨਿਸ਼ਾਨ ਇਹਨਾਂ ਦੇ ਮੌਜੂਦ ਨੇ ਅੱਜ ਤੋਂ 20 ਦਿਨ ਪਹਿਲਾਂ ਦੇ। ਤੇ ਦੂਜੇ ਬੰਨੇ ਜਿਹੜਾ ਦੂਸਰਾ ਬੰਦਾ ਸੀ, ਉਹਨੇ ਇੱਕ ਨੇ ਲੱਤਾਂ ਫੜੀਆਂ, ਇੱਕ ਇਹਨਾਂ ਦੀ ਛਾਤੀ ਤੇ ਬੈਠ ਗਿਆ। ਸੋ ਇੱਥੇ ਜਿਹੜਾ ਅਟੈਂਪਟ ਟੂ ਮਰਡਰ ਧਾਰਾ 307 ਏ, 304 ਤੇ ਆ ਕੀ ਕੈਪੀਟਲ ਅਫੈਂਸ 304 ਏ, ਮੰਨ ਲਓ ਮੰਨ ਗਏ, ਇਕੁਅਲੀ ਹੀਨੀਅਸ ਕ੍ਰਾਈਮ ਏ, 10 ਸਾਲ ਸਜ਼ਾ, ਨਾਨ ਬੇਲੇਬਲ ਅਫੈਂਸ ਏ। ਪਰ ਮੈਨੂੰ ਇਹ ਲੱਗਦਾ ਵੀ ਇਹਦੇ ਚ ਧਾਰਾ 307 ਜਿਹੜੀ ਉਹ ਲੱਗਣੀ ਜ਼ਰੂਰੀ ਸੀ। ਹੁਣ ਜੇਕਰ ਆਪਾਂ ਗੱਲ ਭੈਣ ਜੀ ਦੀ ਕਰੀਏ ਦੇਖੋ ਘਰਾਂ ਦੇ ਵਿੱਚ ਲੇਡੀਜ਼ ਰਹਿੰਦੀਆਂ ਨੇ, ਪਤਾ ਲੱਗ ਗਿਆ, ਇੱਕ ਨੌਕਰ ਨੇ ਜਾ ਕੇ ਦੱਸਿਆ ਵੀ ਉਹ ਤੇ ਜਾਨ ਕੱਢਣ ਲੱਗੇ ਨੇ, ਮਾਰ ਦੇਣ ਲੱਗੇ ਨੇ ਉਹਨਾਂ ਨੂੰ, ਉਹਦੀ ਚਾਬੀ ਵੀ ਕੱਢ ਲਈ ਏ।
ਜੀ,
ਤਾਂ ਉਹਨਾਂ ਦਾ ਕੀ ਗੁਨਾਹ ਸੀ ਵੀ ਉਹ ਐਟ ਸਪੋਟ ਆਉਂਦੇ ਨੇ, ਮੌਕੇ ਤੇ ਆਉਂਦੇ ਨੇ ਆ ਕੇ, ਬਿਲਕੁਲ ਠੀਕ ਹੈ ਜੀ, ਉਹਨਾਂ ਨੇ ਰੀਟੈਲੀਏਟ ਕੀਤਾ। ਉਹਨਾਂ ਨੇ ਕਿਹਾ ਯਾਰ ਉਹਨਾਂ ਨੂੰ, ਉਹਨਾਂ ਦੇ ਅਗੇਂਸਟ ਉਹ ਕਹਿੰਦੇ ਵੀ ਕਿਉਂ ਮੇਰੇ ਹਸਬੰਡ ਦਾ ਗੁਨਾਹ ਕੀ, ਤੁਸੀਂ ਕਿਉਂ ਮਾਰਨ ਲੱਗੇ ਹੋ?
ਬਿਲਕੁਲ।
ਸੋ ਉੱਥੇ ਮੌਕੇ ਦੇ ਉੱਪਰ ਜੋ ਵੀ ਹੋਈ ਆਲਟਰਕੇਸ਼ਨ ਬਿਟਵੀਨ ਦੀ ਪਾਰਟੀਆਂ, ਇਹਨਾਂ ਨੇ ਮੌਕੇ ਤੇ ਐਸ ਦੇਖੋ ਇਹ ਗੱਲਾਂ ਪਹਿਲਾਂ ਤਾਂ ਮੈਂ ਸਮਝਦਾ ਵੀ ਸਾਡੀਆਂ ਵੀ ਇਹ ਸੀਗੀਆਂ, ਕਿਉਂਕਿ ਸਾਡੇ ਕੋਲ ਮੌਕੇ ਦੇ ਉੱਪਰ ਕੋਈ ਸਬੂਤ ਨਹੀਂ ਸੀ। ਉਹ ਪਤਾ ਕਿੱਥੋਂ ਲੱਗਣਾ ਸੀ? ਉਹਨਾਂ ਦੇ ਪੋਸਟਮਾਰਟਮ ਤੋਂ।
ਪੋਸਟਮਾਰਟਮ।
ਪੋਸਟਮਾਰਟਮ ਇਨਵੈਸਟੀਗੇਸ਼ਨ ਏਜੰਸੀ ਕਰਾ ਨਹੀਂ ਰਹੀ। ਸੋ ਇਹਨਾਂ ਨੇ ਜਦੋਂ ਉਹਨਾਂ ਨੂੰ ਪੁਸ਼ ਕੀਤਾ ਫੋਰਸਫੁਲੀ, ਕ੍ਰਿਮੀਨਲੀ, ਤਾਂ ਉਹਨਾਂ ਦਾ ਜਾ ਕੇ ਸਿਰ ਜਿਹੜਾ ਸੀ ਭੈਣ ਜੀ ਦਾ ਪਿੱਛੇ ਵੱਜਿਆ। ਤੇ ਹੁਣ ਜੇ ਮੈਂ ਇਹਦੇ 'ਚ ਇਹ ਗੱਲ ਸੁਰਖਾਬ ਸਾਹਿਬ ਕਹਿ ਦਵਾਂ ਵੀ ਧਾਰਾ 302 ਤਹਿਤ ਮਰਡਰ ਕੇਸ ਵੀ ਅਸੀਂ ਵਾਧਾ ਕਰਾਵਾਂਗੇ।
ਠੀਕ
ਹੁਣ ਸਾਨੂੰ ਮੈਂ ਅਗਲੀ ਗੱਲ ਤੇ ਜਾਣਾ, ਚਲੋ ਇਹ ਵਾਧੇ ਘਾਟੇ ਅਸੀਂ ਜਿਹੜੇ ਨੇ ਹੁਣ ਕਿਉਂਕਿ FIR ਹੱਥ 'ਚ ਆ ਗਿਆ ਤੇ ਸਾਡੇ ਵਾਸਤੇ being a criminal lawyer, defence lawyer, ਸਾਡੇ ਵਾਸਤੇ ਹੁਣ ਇਹ ਐਪਲੀਕੇਸ਼ਨਸ ਅਸੀਂ ਪਾਣ ਜੋਗੇ ਹੋ ਗਏ। ਪਰ ਇਸ ਤੋਂ ਪਹਿਲਾਂ ਜਦੋਂ ਤੱਕ ਇਹ FIR ਦਰਜ ਨਹੀਂ ਸੀ ਤਾਂ ਅਸੀਂ ਵੀ ਸਾਡੇ ਜਿਹੜੇ ਪੈਰ ਨੇ, ਜਿਵੇਂ ਆਪਾਂ ਕਹਿੰਦੇ ਆ ਵੀ ਬੰਦੇ ਦਾ ਬੇਸ ਜਿਹੜਾ ਸੀ ਉਹ ਹਿੱਲ ਰਿਹਾ ਸੀ। ਹੁਣ ਇੱਥੇ ਆ ਕੇ ਇੱਕ ਵੱਡੀ ਚੀਜ਼ ਹੈ, ਮੈਂ ਡੇ 1 ਤੋਂ ਇੱਕ ਚੀਜ਼ ਕਹੀ ਸੀ ਸੁਰਖਾਬ ਸਾਹਿਬ, ਮੈਂ ਕਿਹਾ ਸੀ ਵੀ ਇਹ ਕੇਸ ਹੋਏ ਕਿ medical negligence on the part of the doctors, ਡਾਕਟਰਾਂ ਦੀ ਲਾਪਰਵਾਹੀ ਤੇ defective investigation on the part of the investigation agency.
ਠੀਕ ਹੈ,
ਕੋਲ ਕਿਹੜੀ ਏਜੰਸੀ? Police agency. ਸੋ ਇੱਥੇ ਆ ਕੇ ਜਿਹੜੀ ਡਾਕਟਰਾਂ ਦੀ ਲਾਪਰਵਾਹੀ ਸੀ, ਮੈਂ ਤੁਹਾਨੂੰ ਅੱਜ ਮੈਂ ਜਾਣਕਾਰੀ ਦੇਣਾ ਚਾਹੁੰਦਾ ਵੀ ਇਸ FIR ਦੇ ਵਿੱਚ ਉਹਨਾਂ ਨੇ ਜਿਹੜੇ ਡਾਕਟਰਾਂ ਨੇ ਲਾਪਰਵਾਹੀ ਕੀਤੀ ਸੀ ਉਹਨਾਂ ਦੇ ਖਿਲਾਫ ਵੀ ਉਹਨਾਂ ਨੇ ਸੀਨੀਅਰ ਮੈਡੀਕਲ ਅਫਸਰ ਨੂੰ ਕਿਹਾ ਵੀ ਤੁਸੀਂ ਇਹਨਾਂ ਦਾ ਲਿਆਓ ਤੇ ਜਿਹੜੀ ਵੀ ਕਾਰਵਾਈ ਅਮਲ 'ਚ ਆਏਗੀ ਉਹ ਉਹਨਾਂ ਨੇ ਕਿਹਾ ਵੀ ਅਸੀਂ ਤਫਤੀਸ਼ ਲਿਆ ਕੇ ਅਸੀਂ ਅਮਲ 'ਚ ਲਿਆਵਾਂਗੇ।
ਠੀਕ ਹੈ।
ਮਤਲਬ ਕਿ ਜਿਹੜੇ ਡਾਕਟਰਾਂ ਨੇ ਲਾਪਰਵਾਹੀ ਵਰਤੀ ਏ ਉਹਨਾਂ ਦੇ ਖਿਲਾਫ ਵੀ ਨੋਮੀਨੇਟ ਕੀਤਾ ਜਾਏਗਾ ਤੇ ਬਕਾਇਦਾ ਉਹਨਾਂ ਦੇ ਖਿਲਾਫ ਵੀ ਜਿਹੜੀ ਨੈਕਸਟ ਕਾਰਵਾਈ ਫਰਦਰ ਪ੍ਰੋਸੀਜਰ ਆਫ ਲਾਅ ਏ ਉਹ ਅਡਾਪਟ ਕੀਤਾ ਜਾਏਗਾ।
ਯਾਨੀ ਕਿ 22 ਦਿਨ ਜਿਹੜੇ ਲੱਗੇ ਨੇ, 22 ਦਿਨਾਂ ਦੇ ਵਿੱਚ ਜਿਹੜੇ ਜਿਹੜੇ ਲੋਕ ਵੀ ਇਸ ਵਕਤ ਉਸ ਧਿਰ ਨਾਲ ਖੜੇ ਆ ਜਿਹੜਾ ਦੋਸ਼ੀ ਆ, ਆਰੋਪੀ ਆ, ਉਹਦੇ ਸਾਰਿਆਂ ਤੇ ਕਾਰਵਾਈ ਹੈ।
ਮੈਂ ਦੇਖੋ ਮੈਨੂੰ ਇੱਕ ਗੱਲ ਜ਼ਰੂਰ ਮੈਨੂੰ ਲੱਗਦੀ ਏ ਕਿ ਦੇਖੋ ਆਨਰੇਬਲ ਹਾਈ ਕੋਰਟ ਨੇ ਸਾਰੇ ਦੇ ਵਿੱਚ ਆਰਡਰ ਕੀਤਾ ਹੈ। ਦੇਖੋ ਅਦਰਵਾਈਜ਼ ਜੇਕਰ ਅਸੀਂ ਵੈਸੇ ਦੇਖੀਏ ਤਾਂ ਅਸੀਂ ਅੱਗੇ ਅਸੀਂ ਗੱਲ ਕਰਦੇ ਸੀ ਵੀ ਹਰ ਬੰਦਾ ਭਾਜੀ ਦਵਿੰਦਰ ਸਿੰਘ ਭੋਲਾ ਨਹੀਂ ਬਣ ਸਕਦਾ।
ਠੀਕ ਹੈ,
ਹਰ ਬੰਦਾ ਆਪਣੇ, ਆਪਾਂ ਪਰਿਵਾਰਾਂ 'ਚ ਰਹਿਣ ਵਾਲੇ ਬੰਦੇ ਹਾਂ, ਆਪਣੇ ਘਰੇ ਸਾਰਿਆਂ 'ਚ ਵੇਖੋ ਇਹ ਜਨਮ ਤੇ ਮੌਤ ਸਾਰਿਆਂ ਦਾ ਪਾਰਟ ਹੈ।
ਬਿਲਕੁਲ ਬਿਲਕੁਲ
ਆਪਣੇ ਘਰੇ ਵੀ ਆਪਾਂ ਪਤਾ ਹੀ ਕਹਿੰਦੇ ਯਾਰ ਫਟਾਫਟ ਸ਼ਾਮ ਤੱਕ ਸੰਸਕਾਰ ਰੱਖ ਦਿਓ, ਇੱਕ ਦਿਨਾਂ ਤੱਕ, ਯਾਰ 22 ਦਿਨ ਨਿਕਲ ਗਏ। ਔਰ ਤੁਸੀਂ ਇੱਕ ਚੀਜ਼ ਦੇਖੋ, ਬ੍ਰਦਰ ਦੇ ਹੱਥ 'ਚ ਪੋਸਟਮਾਰਟਮ ਰਿਪੋਰਟ ਏ, ਇਹਦੇ 'ਚ ਇੱਕ ਚੀਜ਼ ਬੜੀ ਸਰਪ੍ਰਾਈਜ਼ਿੰਗ ਆਈ ਏ ਕਿ ਯਾਰ ਜਦੋਂ ਪ੍ਰੋਵੀਜ਼ਨ ਆਫ ਲਾਅ ਕਹਿੰਦਾ ਵੀ ਜਦੋਂ ਕਿਤੇ ਅਜਿਹੀ ਮੌਤ ਹੋ ਜਾਵੇ ਤਾਂ 174 ਕੀ ਏ, ਉਹ ਕਹਿੰਦੇ ਵੀ ਤੁਸੀਂ 3-4 ਬੰਦੇ ਜਿੱਥੇ ਡੈੱਡ ਬੋਡੀ ਪਈ ਉਹਨਾਂ ਦੀ ਜਾ ਕੇ ਸਟੇਟਮੈਂਟਾਂ ਤੁਸੀਂ ਨੋਟ ਕਰ ਲਓ ਵੀ ਕੀ ਕਾਰਨ ਏ।
ਠੀਕ ਹੈ,
ਤੁਸੀਂ ਉਹਦਾ ਪੋਸਟਮਾਰਟਮ, ਤੁਹਾਨੂੰ ਕਾਜ਼ ਆਫ ਡੈਥ ਕਿਵੇਂ ਪਤਾ ਲੱਗੇਗਾ? ਮੰਨ ਲਓ ਭਾਜੀ ਮੈਂ ਇੱਕ ਲਾਇਰ ਹਾਂ, ਮੰਨ ਲਓ ਤੁਸੀਂ ਭਾਜੀ ਜਰਨਲਿਸਟ ਹੋ, ਇੱਕ ਡਾਕਟਰ ਇੱਥੇ ਮੰਨ ਲਓ ਬੈਠੇ ਨੇ, ਡਾਕਟਰ ਭਾਵੇਂ MD ਏ ਜਾਂ ਇੱਕ ਪੁਲਿਸ ਅਫਸਰ ਏ, ਜਿੰਨਾ ਟਾਈਮ ਤੱਕ ਤੁਸੀਂ ਪੋਸਟਮਾਰਟਮ ਨਹੀਂ ਕਰੋਗੇ ਤੁਹਾਨੂੰ ਉਹਦਾ ਕਾਜ਼ ਆਫ ਡੈਥ ਕਿਵੇਂ ਅਸੈਸ ਕਿਵੇਂ ਕਰੋਗੇ?
ਬਿਲਕੁਲ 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 ਠੀਕ ਹੈ, ਠੀਕ
ਸੋ ਇਹ ਗੱਲ ਮੈਨੂੰ ਇਹ ਲੱਗਦਾ ਵੀ ਸਾਡੇ ਵਾਸਤੇ ਇੱਕ ਰਿਮਾਰਕੇਬਲ ਦਿਨ 5 ਜਨਵਰੀ ਦਾ ਨਿਕਲਿਆ ਜਦੋਂ ਅਸੀਂ ਮਾਨਯੋਗ ਹਾਈ ਕੋਰਟ 'ਚ ਗਏ, ਤੇ ਉਹ ਤੋਂ ਵੱਡੀ ਜਿਹੜਾ ਸਾਡੀ ਫੇਵਰੇਬਲ ਆਰਡਰ ਹਾਈ ਕੋਰਟ ਨੇ ਪਾਸ ਕੀਤਾ ਔਰ ਉਹਦੇ 'ਚ 6 ਡਾਕਟਰਸ ਦੀ ਟੀਮ ਕਨਸਟੀਟਿਊਟ ਹੋਈ, ਵੱਡੇ ਆਫੀਸਰਸ ਉੱਪਰ ਡਾਇਰੈਕਟਰ ਹੈਲਥ ਜਾਂ ਉਹ ਸੁਪਰਡੈਂਟ ਜਿਹੜੇ ਨੇ ਉੱਪਰਲੇ ਹੈਲਥ, ਉਹ ਬੰਦੇ ਮੈਡੀਕਲ ਸੁਪਰਡੈਂਟ ਜਿਹਨੂੰ ਅਸੀਂ ਕਹਿੰਦੇ ਆ, ਉਹਨਾਂ ਦੀ ਹਾਜ਼ਰੀ 'ਚ ਹੋਇਆ। ਤੇ ਹੁਣ ਮੈਂ ਵੱਡੀ ਗੱਲ ਇਹ ਨਹੀਂ ਵੀ ਇਕੱਲੀ ਡਾਕਟਰਾਂ ਤੇ ਕਾਰਵਾਈ ਪਈ ਹੈ, ਮੈਂ ਇਹ ਗੱਲ ਕਹਿਣਾ ਕਿ ਦੇਖੋ ਇਸ ਵਾਰੀ ਡਾਕਟਰਸ ਨੇ ਇੱਕ ਚੰਗਾ ਰੋਲ ਪਲੇ ਕੀਤਾ ਔਰ ਉਹਨਾਂ ਦੀ ਪੋਸਟਮਾਰਟਮ ਰਿਪੋਰਟ ਤੇ ਇਹ ਆਈ ਵੀ cause of death is head injury, ਸਿਰ ਦੀ ਸੱਟ ਹੈ, ਔਰ ਉਹ ਹਾਈ ਕੋਰਟ ਦਾ ਆਰਡਰ, ਸੋ ਉਹਦਾ ਸਿੱਟਾ ਇਹ ਨਿਕਲਿਆ ਵੀ ਇਹ ਪ੍ਰੈਜ਼ੈਂਟ FIR ਜਿਹੜਾ ਦਰਜ ਹੋਇਆ।
ਠੀਕ ਹੈ।
ਔਰ ਮੈਂ ਗੱਲ ਕਹਿਣਾ ਕਿ ਜਿਹੜਾ ਦਵਿੰਦਰ ਭੋਲੇ ਦੀ ਹੁਣ ਤੱਕ ਸਾਡੀ, ਭਾਵੇਂ ਅਸੀਂ ਉਹਨਾਂ ਦੇ ਬੀਇੰਗ ਏ ਲਾਇਰ ਸੀਗੇ, ਹੁਣ ਤੱਕ ਇਹ ਸੀ ਵੀ ਜੋ ਉਹਨਾਂ ਦੇ ਐਲੀਗੇਸ਼ਨਸ ਨੇ ਉਹ ਪੋਸਟਮਾਰਟਮ ਨੇ ਪ੍ਰੂਵ ਕਰਤੇ ਵੀ ਹਾਂ ਇਹ ਜਿਹੜਾ ਮਾਮਲਾ ਹੈ ਇਹ ਸਿਰ ਦੀ ਸੱਟ ਦਾ ਨਹੀਂ ਸੀ। ਜਿਵੇਂ ਇਨਵੈਸਟੀਗੇਸ਼ਨ ਏਜੰਸੀ ਦਾ ਮੈਂ ਸਟੈਂਡ ਕਵਾਂਗਾ, ਉਹਨਾਂ ਦਾ ਕੀ ਸੀ, ਉਹ ਕਹਿੰਦੇ ਹੋਇਆ ਹੀ ਕੁਛ ਨਹੀਂ, ਇਹ ਤਾਂ ਕਹਿੰਦੇ ਹਾਰਟ ਅਟੈਕ ਇਹਦਾ ਹੋਇਆ, ਨੈਚੁਰਲ ਡੈਥ ਹੈ। ਸੋ ਮੈਂ ਇੱਕ ਚੀਜ਼ ਜ਼ਰੂਰ ਕਵਾਂਗਾ ਕਿ DGP ਸਾਹਿਬ ਭਾਵੇਂ ਹੈਗੇ ਨੇ ਜਾਂ SSP ਸਾਹਿਬ, ਸਾਰੇ ਜ਼ਿਲ੍ਹਿਆਂ ਦੇ, ਯਾਰ ਜਿੱਥੇ ਘਰੇਲੂ ਔਰਤਾਂ ਦਾ ਇਸ ਤਰੀਕੇ ਦੇ ਨਾਲ ਮਰਡਰ ਹੋ ਜਾਵੇ, 304 ਬਣ ਜਾਵੇ, ਤਾਂ ਐਟਲੀਸਟ ਸੈਂਸਿਟਿਵ ਜਿਹੜੇ ਇਹੋ ਜਿਹੇ ਮਾਮਲੇ ਨੇ ਉਹਨਾਂ ਦਾ ਬਕਾਇਦਾ ਪ੍ਰੋਸੀਜਰ ਆਫ ਲਾਅ ਜਿਹੜਾ ਉਹ ਐਟਲੀਸਟ ਲਿਆ ਜਾਵੇ।
ਬਿਲਕੁਲ, ਇਹ ਬਹੁਤ ਜ਼ਰੂਰੀ ਹੈ ਕਿ ਜਦੋਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਤਾਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਪੀੜਤ ਧਿਰ ਦਵਿੰਦਰ ਭੋਲਾ ਮੇਰੇ ਨਾਲ ਨੇ, ਜਿਨ੍ਹਾਂ ਨੂੰ 22 ਦਿਨ ਲੱਗ ਗਏ ਇਨਸਾਫ ਲੈਂਦੇ ਲੈਂਦੇ। ਲੱਗਦਾ ਜੀ ਇਨਸਾਫ ਹੁਣ ਮਿਲ ਚੁੱਕਿਆ ਆ ਜਾਂ ਇਨਸਾਫ ਹੁਣ ਮਿਲਣ ਦੀ ਉਮੀਦ ਹੋਰ ਵੱਡੀ ਹੋ ਗਈ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਮਾਨਯੋਗ ਹਾਈ ਕੋਰਟ ਦਾ ਬਹੁਤ ਧੰਨਵਾਦ ਕਰਦਾ ਤੇ ਦੂਜਾ ਮੈਂ ਘੁੰਮਣ ਬ੍ਰਦਰ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਪਹਿਲੇ ਦਿਨ ਤੋਂ ਇਹਨਾਂ ਦੇ ਟਰੈਕ ਰਿਕਾਰਡ ਮੁਤਾਬਕ ਇਹਨਾਂ ਦੇ ਕਰਕੇ ਹੀ ਮੈਂ 22 ਦਿਨ ਆਪਣੀ ਪਤਨੀ ਨੂੰ ਰੱਖ ਸਕਿਆ, ਬਿਨਾਂ ਸੰਸਕਾਰ ਨੇ ਕੀਤਿਆਂ ਘਰ ਰੱਖ ਸਕਿਆ। ਇਹਨਾਂ ਨੇ ਮੈਨੂੰ ਮਤਲਬ ਇੰਨਾ ਕਿ ਮੇਰੇ ਮਨ ਨੂੰ ਸੀਗਾ ਵੀ ਇਹ ਮੈਨੂੰ ਇਨਸਾਫ ਲੈ ਕੇ ਦੇਣਗੇ, ਇਹਨਾਂ ਨੇ ਇਨਸਾਫ ਲੈ ਕੇ ਦਿੱਤਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਉਸ ਮਾਲਕ ਦੀ ਕਿਰਪਾ ਨਾਲ ਮੇਰੀ ਪਤਨੀ ਦੀਆਂ ਜਿਹੜੀਆਂ ਅੰਦਰ ਆਤਮਿਕ ਵਿਸ਼ੇਜ਼ ਹੈਗੀਆਂ, ਉਹਦੀ ਜਦੋਂ ਮੈਨੂੰ ਦਿਖਿਆ ਵੀ ਇਹ ਨਹੀਂ ਹੋ ਰਿਹਾ, ਮੈਂ ਉਹਦੀ ਚੁੰਨੀ ਸਿਰ ਤੇ ਬੰਨ੍ਹ ਲਈ ਸੀ, ਅੱਜ ਵੀ ਉਹੀ ਬੰਨ੍ਹੀ ਆ। ਮੈਂ ਕਿਹਾ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਮੈਂ ਚੁੰਨੀ ਸਿਰ ਤੇ ਰੱਖੂੰਗਾ।
ਤੇ ਉਸ ਮਾਲਕ ਨੇ ਇਨਸਾਫ ਦਿੱਤਾ, ਸ਼ੁਰੂਆਤ ਹੋਈ ਆ, ਉਮੀਦ ਕਰਦਾ ਅੱਗੇ ਮਾਲਕ ਅੰਜਾਮ ਤੱਕ ਵੀ ਲੈ ਕੇ ਜਾਊਗਾ।
ਜਿਸ ਤਰੀਕੇ ਨਾਲ ਤੁਸੀਂ ਹੁਣ ਤੱਕ ਪੂਰੇ ਮਸਲੇ ਨੂੰ ਬਿਆਨ ਕਰਦੇ ਆਏ ਵੱਖ-ਵੱਖ ਪਲੇਟਫਾਰਮਾਂ ਤੇ, ਪਰ ਜਿਸ ਤਰੀਕੇ ਦੇ ਨਾਲ ਪੁਲਿਸ ਜਾਂ ਅਸੀਂ ਕਹਿ ਦਈਏ ਕਿ ਇੱਕ ਕਾਰਨ ਦੱਸਿਆ ਜਾ ਰਿਹਾ ਸੀ ਕਿ ਹਾਰਟ ਅਟੈਕ ਆ ਜਾਂ ਨੈਚੁਰਲ ਡੈਥ ਹੈ, ਉਹ ਤੁਹਾਡੇ ਬਿਆਨਾਂ ਤੋਂ ਬਿਲਕੁਲ ਉਲਟ ਸੀ। ਕੀ ਲੱਗਦਾ ਸੀ ਇਹ ਸਭ ਕੁਝ ਕਿਉਂ ਕੀਤਾ ਜਾ ਰਿਹਾ?
ਸਾਫ਼ ਤਾਂ ਜੀ, ਮੇਰੇ ਨਾਲ ਧੱਕਾ ਹੋ ਰਿਹਾ ਸੀਗਾ, ਉਹਦੀ ਮਦਦ ਕੀਤੀ ਜਾ ਰਹੀ ਸੀਗੀ, ਨਜਾਇਜ਼ ਮਦਦ ਕੀਤੀ ਜਾ ਰਹੀ ਸੀਗੀ। ਬਾਕੀ ਮੈਂ ਬੇਨਤੀ ਕਰਦਾ, ਮੈਂ ਇਸ ਪੋਜੀਸ਼ਨ 'ਚ ਅੱਜ ਨਹੀਂ ਹੈਗਾ, ਤੁਹਾਨੂੰ ਜਿਹੜੀ ਕੇਸ ਦੇ ਬਰੀਕੀਆਂ ਸਭ ਕੁਝ ਹੈ ਘੁੰਮਣ ਬ੍ਰਦਰਜ਼ ਦੱਸਣਗੇ।
ਜੀ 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 ਜੀ।
ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ।
ਹੁਣ ਤੁਸੀਂ ਮਤਲਬ ਸੰਸਕਾਰ ਕਰੋਗੇ ਅੱਜ?
ਹਾਂਜੀ, ਅੱਜ ਕਰ ਰਹੇ ਹਾਂ, 2 ਵਜੇ ਸੰਸਕਾਰ ਕਰ ਰਹੇ ਹਾਂ ਜੀ।
ਠੀਕ ਹੈ।
ਹਾਂਜੀ।
ਸੋ ਸੰਸਕਾਰ ਅੱਜ ਕੀਤਾ ਜਾ ਰਿਹਾ, ਇਹ ਵੀ ਇੱਕ ਲੜਾਈ ਸੀ। ਜਿਸ ਤਰੀਕੇ ਦੇ ਨਾਲ ਅਸੀਂ ਕਹਿ ਦਈਏ ਕਿ ਹੁਣ ਤੱਕ ਪਰਦੇ ਪਾਏ ਗਏ ਜਾਂ ਉਹ ਕਹਿ ਰਹੇ ਨੇ ਕਿ ਉਹਨਾਂ ਨੇ ਮੇਰੇ ਨਾਲ ਧੱਕਾ ਹੁੰਦਾ ਰਿਹਾ, ਮੇਰੀ ਸਹਾਇਤਾ ਨਹੀਂ ਹੋਈ, ਸਹਾਇਤਾ ਉਧਰ ਹੁੰਦੀ ਰਹੀ। ਇਹ ਸਾਰੀਆਂ ਚੀਜ਼ਾਂ ਪੋਸੀਬਿਲਿਟੀ ਜਾਂ ਕਹਿ ਦਈਏ ਕਿਵੇਂ ਸੈੱਟ ਹੋ ਜਾਂਦੀ ਹੈ ਇਹਨਾਂ ਦੇ ਵਿੱਚ, ਇਹ ਜ਼ਰੂਰ ਹੈ। ਕਾਨੂੰਨੀ ਪੜਾਅ ਹੁੰਦੇ ਨੇ, ਕਾਨੂੰਨੀ ਪੜਾਵਾਂ ਦੇ ਵਿੱਚ ਇਹ ਚੀਜ਼ਾਂ ਕਿਵੇਂ ਪੋਸੀਬਲ ਹੋ ਜਾਂਦੀਆਂ ਨੇ?
ਦੇਖੋ, ਮੈਂ ਦੋ ਚੀਜ਼ਾਂ ਕਰੂੰਗਾ, ਬਹੁਤ ਇੰਪੋਰਟੈਂਟ ਨੇ ਭਾਜੀ। ਇੱਕ ਤਾਂ ਇਹ ਕਿ ਇਹ ਸਾਡੀ ਬਦਕਿਸਮਤੀ ਏ, ਸਾਡੇ ਸਿਸਟਮ ਦੀ ਮੈਂ ਕਹੂੰਗਾ, ਕਿ ਕਿਸੇ ਵਿਅਕਤੀ ਨੂੰ, ਕਿਸੇ ਵਿਕਟਮ ਨੂੰ, ਇੱਕ ਤਾਂ ਉਹ ਜੀ ਗਵਾ ਕੇ ਬਹਿ ਗਿਆ।
ਠੀਕ ਹੈ, ਬਿਲਕੁਲ।
ਭਾਜੀ, ਹਸਪੀਟਲ 'ਚ ਜਾਂਦਾ ਹੈ ਤੇ ਉੱਥੇ ਧੱਕੇ ਪੈਂਦੇ ਨੇ। ਜੇ ਉਹਨਾਂ ਨੂੰ ਉਹਦੇ ਪੈਰ ਫੜਦਾ ਹੈ, ਹੱਥ ਫੜਦਾ ਹੈ, ਦੇਖੋ ਜਿਹਦਾ ਜੀ ਜਾਂਦਾ ਹੈ ਨਾ, ਉਹ ਭਾਜੀ ਸਭ ਕੁਝ ਹੀ ਕਰਦਾ ਹੈ। ਤਾਂ ਉਹ ਇਹ ਧਮਕੀ ਦਿੰਦੇ ਨੇ ਵੀ ਤੇਰੇ ਤੇ ਅਸੀਂ ਬਣਦੀ ਕਾਰਵਾਈ 353 ਕਰਾਂਗੇ।
ਠੀਕ ਹੈ।
ਜੇ ਉੱਥੋਂ ਚੱਕ ਕੇ ਅਸੀਂ ਜਦੋਂ ਕਹਿੰਦੇ ਨੇ ਕਿ ਮੋਰਚਰੀ 'ਚ ਸੁੱਟ ਦਾਂਗੇ, ਨਹੀਂ ਤਾਂ ਤੂੰ 5 ਮਿੰਟ 'ਚ ਨਿਕਲ ਜਾ, ਇੱਥੇ ਜਾ ਕੇ ਸੰਸਕਾਰ ਕਰਦੇ, ਨੈਚੁਰਲ ਡੈਥ ਆ, ਕੁਝ ਨਹੀਂ ਹੋਇਆ ਹੋਇਆ। ਔਰ ਉੱਥੇ ਇਹ ਵੀ ਪਤਾ ਲੱਗਾ ਵੀ ਬੁੱਗੇ ਨੇ ਡਾਕਟਰਾਂ ਨੂੰ ਗੁੰਮਰਾਹ ਕਰਤਾ। ਇਹ ਅਸੀਂ ਰਿਕਾਰਡ ਹੈ ਸਾਡੇ ਕੋਲ, ਆਜੂਗਾ ਇੱਕ ਅੱਧੇ ਦਿਨ ਤੱਕ, ਕਿਉਂਕਿ ਅਸੀਂ ਉਹਦੀ ਐਪਲੀਕੇਸ਼ਨਸ ਲਾਤੀਆਂ ਵੀ ਇਹ ਡਰਾਮੇ ਕਰਦੀ ਏ, ਇਹ ਚੀਜ਼ਾਂ ਤਾਂ ਇਹ ਨਾਰਮਲ ਨੇ। ਦੇਖੋ, ਮੈਂ ਇੱਕ ਚੀਜ਼ ਤੁਹਾਡੇ ਮਾਧਿਅਮ ਰਾਹੀਂ ਕਹੂੰਗਾ ਕਿ ਸਾਡੇ ਸਿਸਟਮ ਦੀ ਨਲਾਇਕੀ ਹੈ ਕਿ ਭਾਜੀ 22 ਦਿਨ ਉਸ ਲੇਡੀ ਦਾ, ਅੱਜ ਅਸੀਂ ਇਹ ਕਹੀਏ ਕਿ ਸਾਨੂੰ ਇਨਸਾਫ ਮਿਲ ਗਿਆ, ਠੀਕ ਹੈ, ਮੈਂ ਇਸ ਚੀਜ਼ ਤੋਂ ਭੱਜਦਾ ਨਹੀਂ, ਠੀਕ ਹੈ, ਸਾਨੂੰ ਦੇਰ ਆਏ ਦਰੁਸਤ ਆਏ।
ਬਿਲਕੁਲ।
ਜੇ ਅਸੀਂ ਭਾਜੀ ਹਾਈ ਕੋਰਟ ਦਾ ਦਰਵਾਜ਼ਾ ਨਾ ਖੜਕਾਉਂਦੇ, ਜੇ ਹਾਈ ਕੋਰਟ ਪੋਸਟਮਾਰਟਮ ਬਾਰੇ ਨਾ ਹਦਾਇਤਾਂ ਕਰਦਾ, ਤੁਸੀਂ ਮੈਨੂੰ ਦੱਸੋ ਵੀ ਜਦੋਂ ਕਿਸੇ ਬੰਦੇ ਦਾ ਮਰਡਰ ਹੋ ਜਾਊਗਾ, ਡੈੱਡ ਬੋਡੀ ਆਪ ਆ ਕੇ ਬੰਦਾ ਦੱਸੂਗਾ ਵੀ ਮੇਰੇ ਨਾਲ ਕੀ ਹੋਇਆ?
ਹਾਂ, ਬਿਲਕੁਲ ਬਿਲਕੁਲ।
ਉਹ ਕੀ ਇੱਕੋ ਇੱਕ ਹੱਲ ਹੈ ਕਿ ਕਾਜ਼ ਆਫ ਡੈਥ ਦਾ ਕਾਰਨ ਜਿਹੜਾ ਉਹ ਪੋਸਟਮਾਰਟਮ ਤੋਂ ਹੀ ਹੋਵੇਗਾ। ਸੋ ਮੈਨੂੰ ਇਹ ਨਹੀਂ ਸਮਝ ਆਈ ਵੀ ਇਹ ਐਡਾਮੈਂਟ ਕਿਉਂ ਨੇ। ਸਰ, ਮੈਨੂੰ ਇਹ ਲੱਗਦਾ ਹੈ ਕਿ ਜਦੋਂ ਕਿਸੇ ਬੰਦੇ ਨੂੰ ਸ਼ੱਕ ਹੋ ਗਿਆ, ਉਹਦੇ ਘਰ ਦੇ ਜੀਆਂ ਨੂੰ ਸ਼ੱਕ ਹੈ ਜੀ, ਤੁਸੀਂ ਇਹਦਾ ਕਾਈਂਡਲੀ ਪੋਸਟਮਾਰਟਮ ਕਰਵਾ ਦਿਓ, ਤਾਂ ਮੈਨੂੰ ਇਹ ਲੱਗਦਾ ਹੈ ਕਿ ਪੁਲਿਸ ਨੂੰ ਇਹਦੇ ਤੇ ਐਕਸ਼ਨ ਲੈ ਕੇ ਟਾਈਮਲੀ ਇਹ ਕਰਾ ਦੇਣਾ ਚਾਹੀਦਾ ਸੀ। ਤੇ ਜਿਹੜਾ ਹੁਣ ਦੇਖੋ ਪਰਚਾ ਹੈ, ਹੁਣ ਦੇਖੋ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਚੀਜ਼ ਹੋਰ ਦੱਸਦਾ।
ਪਰਚਾ ਜ਼ਰੂਰ ਹੋ ਗਿਆ, 20 ਦਿਨ ਦੀ ਡਿਲੇ ਹੈ, ਜਿਹੜੀ ਦੂਜੀ ਪਾਰਟੀ ਹੈ ਕੀ ਉਹ ਕੱਲ ਨੂੰ ਇਸ ਚੀਜ਼ ਦੇ ਬੈਨੀਫਿਟ ਨਹੀਂ ਲੈਣਗੇ?
ਬਿਲਕੁਲ।
ਸੋ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਇੱਕ ਚੀਜ਼ ਇਹ ਜ਼ਰੂਰ ਕਹੂੰਗਾ ਕਿ ਸਾਡੇ ਜਿਹੜੇ ਸਾਡੇ ਮਾਣਯੋਗ ਆਫੀਸਰਸ ਵੀ ਨੇ, ਉਹਨਾਂ ਨੂੰ ਬਰੀਕੀ ਨਾਲ ਮੌਕੇ ਤੇ ਹੀ ਕਾਰਵਾਈ ਕਰਨੀ ਚਾਹੀਦੀ। ਔਰ ਇੱਕ ਚੀਜ਼ ਹੋਰ ਸਾਡੇ ਸਿਸਟਮ 'ਚ ਭਾਜੀ, ਇਹ ਵੀ ਅੱਜ ਤੁਹਾਡੇ ਚੈਨਲ ਲਈ ਰੱਖੂੰਗਾ। ਮੰਨ ਲਓ ਇੱਥੇ ਅੱਜ ਕੋਈ ਐਕਸੀਡੈਂਟ ਹੋ ਗਿਆ, ਕੋਈ ਲੜਾਈ ਹੋ ਗਈ, ਹੁੰਦਾ ਕੀ ਹੈ ਕਿ ਲੋਕਲ ਹਸਪੀਟਲ 'ਚ ਅਸੀਂ ਫਟਾਫਟ ਬੰਦੇ ਨੂੰ ਜਾ ਕੇ ਸਿਵਲ ਹਸਪੀਟਲ 'ਚ ਐਡਮਿਟ ਕਰਾਉਂਦੇ ਆ। ਉਸ ਤੋਂ ਬਾਅਦ ਭਾਜੀ ਉਹਦੀ ਜੇਕਰ ਕੰਡੀਸ਼ਨ ਕ੍ਰਿਟੀਕਲ ਹੈ ਤਾਂ ਮੈਨੂੰ ਇਸ ਚੀਜ਼ ਬਾਰੇ ਭੋਲਾ ਸਾਹਿਬ ਨੇ ਕਿਹਾ ਕਿ ਤੁਸੀਂ ਇੱਕ ਰਿਟ ਪਾ ਕੇ ਆਰਡਰ ਕਰਾ ਕੇ ਦਿਓ। ਪੰਜਾਬ ਮੈਂ ਤਾਂ ਆਪਣੀ ਵਾਈਫ ਨੂੰ ਗਵਾ ਚੁੱਕਿਆ, ਹੋਰ ਲੋਕ ਨਾ ਗਵਾ ਲੈਣ। ਇਹ ਕੀ ਕਰਦੇ ਨੇ ਜੀ, ਫੇਰ ਉਹਨੂੰ ਰੈਫਰ ਕਰਦੇ ਨੇ ਡਿਸਟ੍ਰਿਕਟ ਦੇ ਸਿਵਲ ਹਸਪੀਟਲ ਵੱਡੇ 'ਚ, ਫਿਰ ਉਹ ਉਹਨੂੰ ਅੱਗੇ ਉਹਨੂੰ ਰੈਫਰ ਕਰਨਗੇ ਭਾਜੀ, ਜਾਂ ਪੀਜੀਆਈ ਕਰਨਗੇ ਤੇ ਜਾਂ 32 'ਚ ਕਰਨਗੇ। ਸਰ, ਇਹ ਘੁੰਮਣ ਘੇਰੀਆਂ ਦੇ ਵਿੱਚ ਹੀ ਬੰਦਾ ਜਿਹੜਾ ਪੇਸ਼ੈਂਟ ਉਹ ਲੰਘ ਜਾਂਦਾ ਹੈ।
ਬਿਲਕੁਲ।
ਸੋ ਮੈਂ ਇਹ ਕਹਿਣਾ ਕਿ ਸਾਡੀ ਜਿਹੜੀ ਪ੍ਰਾਇਓਰਟੀ ਹੈ, ਮਾਣਯੋਗ ਹੈਲਥ ਮਿਨਿਸਟਰ ਨੂੰ ਮੈਂ ਕਹੂੰਗਾ ਪੰਜਾਬ ਨੂੰ ਕਿ ਤੁਸੀਂ ਉਹਨਾਂ ਨੂੰ ਹੀ ਆਥੋਰਾਈਜ਼ ਕਰ ਦਿਓ। ਜੇ ਉਹਦੀ ਕੰਡੀਸ਼ਨ ਹੀ ਕ੍ਰਿਟੀਕਲ ਹੈ, ਆਪਾਂ ਨੂੰ ਸਮਝ ਲੱਗ ਰਹੀ ਹੈ ਵੀ ਸਾਡੀ ਡਿਸਟ੍ਰਿਕਟ ਸਿਵਲ ਹਸਪੀਟਲ 'ਚ ਵੀ ਉਹੇ ਜਿਹੀ ਫੈਸਿਲਿਟੀ ਨਹੀਂ ਜਾਂ ਉਹ ਡਾਕਟਰ ਨਹੀਂ ਸਾਂਭ ਸਕਦੇ ਜਿੱਦਾਂ ਪੀਜੀਆਈ ਸਾਂਭ ਸਕਦਾ ਹੈ ਜਾਂ ਕੋਈ ਹੋਰ ਹਸਪੀਟਲ ਸਾਂਭ ਸਕਦਾ ਹੈ, ਤਾਂ ਕਿਰਪਾ ਕਰਕੇ ਤੁਸੀਂ ਹਦਾਇਤ ਕਰ ਦਿਓ ਵੀ ਉਹਨੂੰ ਇਮੀਡੀਏਟਲੀ ਟਾਈਮ ਨਾ ਖਰਾਬ ਹੋਵੇ, ਉਹਨੂੰ ਨਾਲੋਂ ਨਾਲ ਰੈਫਰ ਕਰਵਾਓ।
ਠੀਕ ਹੈ, ਯਾਨੀ ਕਿ ਮੈਂ ਸਮਝ ਗਿਆ ਤੁਸੀਂ ਕਹਿ ਰਹੇ ਹੋ ਕਿ ਇਹਦੇ ਨਾਲ ਇੱਕ ਅਸੀਂ ਕਹੀਏ ਇੱਕ ਨਵੀਂ ਚੀਜ਼ ਸੈੱਟ ਹੋ ਸਕਦੀ ਹੈ ਕਿ ਬਿਲਕੁਲ ਜਿਹਨਾਂ ਸਿਸਟਮ ਜਿਹੜਾ ਕਿ ਸਹੀ ਹੋ ਸਕੇ।
ਐਗਜ਼ੈਕਟਲੀ
ਜੀ ਸਰ।
ਸਹੀ ਹੋ ਸਕੇ।
ਮੈਂ ਸੁਰਖਾਬ ਸਾਹਿਬ, ਇੱਕ ਚੀਜ਼ ਮੈਂ ਜਦੋਂ FIR ਸਾਰਾ ਪੜ੍ਹਿਆ ਜਾਂ ਸਾਰਾ ਸਿਸਟਮ ਇਹ ਦੇਖਿਆ, ਤਾਂ ਮੈਨੂੰ ਇੱਕ ਚੀਜ਼ ਮੇਰੇ ਜ਼ਿਹਨ 'ਚ ਬਾਰ-ਬਾਰ ਹੁੰਦੀ ਸੀ, ਮੈਨੂੰ ਡਿਸਕਸ ਕਰਨਾ ਬਣਦਾ ਹੈ ਕਿ FIR ਹੋ ਗਿਆ ਦਰਜ, ਸਤਵਿੰਦਰ ਬੁੱਗੇ ਤੋਂ ਹੋ ਗਿਆ, along with two other persons ਹੋ ਗਿਆ।
ਠੀਕ ਹੈ,
ਡਾਕਟਰਸ ਦੇ ਖਿਲਾਫ ਵੀ SMO ਨੂੰ ਲਿਖਿਆ ਗਿਆ, ਜਿਨ੍ਹਾਂ ਨੇ ਮੈਡੀਕਲ ਨੈਗਲੀਜੈਂਸ ਉਸ ਦਿਨ ਲਾਪਰਵਾਹੀ ਕੀਤੀ, ਵੀ ਤੁਸੀਂ ਜਿਹੜੀ ਵੀ ਕੋਈ ਚੀਜ਼ ਲਿਆਵੋਗੇ ਅਸੀਂ ਅਮਲ 'ਚ ਲਿਆਵਾਂਗੇ। ਤੇ ਮੈਨੂੰ ਇੱਕ ਚੀਜ਼ ਦੀ ਘਾਟ ਲੱਗੀ ਵੀ ਜਿਹੜੇ ਸਾਡੇ ਸੀਨੀਅਰ ਮੋਸਟ ਅਫਸਰ ਨੇ, ਕਿ ਜਿਹੜਾ SHO Badali ਆਲਾ ਸਿੰਘ ਲੱਗਾ ਹੈ, ਕਿ ਜਿਹੜਾ ਸਬ ਇੰਸਪੈਕਟਰ, ਮੈਨੂੰ ਲੱਗਦਾ ਵੀ ਉਹ ਸੀਨੀਅਰ, ਉਹ ਵੀ ਕਾਫੀ ਸੀਨੀਅਰ ਨੇ ਸਬ ਇੰਸਪੈਕਟਰ, ਉਹ ਯੰਗ ਸਬ ਇੰਸਪੈਕਟਰ ਨਹੀਂ, ਸੀਨੀਅਰ ਹੈ, ਇਹਦਾ ਮਤਲਬ ਉਹਨੇ ਕਾਫੀ ਜੋਬ ਹੰਢਾਈ ਹੈ, ਕਿ ਜਿਨ੍ਹਾਂ ਨੇ ਜਾ ਕੇ ਕੋਰਟ 'ਚ ਸਟੇਟਮੈਂਟ ਦਿੱਤੀ ਹੈ ਸਾਡੇ ਕੋਲ ਰਿਟਨ 'ਚ, ਜਿੱਥੇ ਜਾ ਕੇ ਆਰਡਰ ਪਾਸ ਕੀਤਾ ਅਮਿਤ ਬਖਸ਼ੀ ਨੇ, ਉਹ ਕਹਿੰਦਾ ਹੋਇਆ ਹੀ ਕੁਛ ਨਹੀਂ, ਨੈਚੁਰਲ ਏ, ਕੋਈ ਭੇਤ ਭਰੀ ਹਾਲਾਤਾਂ 'ਚ ਇਹਦੀ ਮੌਤ ਨਹੀਂ ਹੋਈ, ਸਸਪੀਸ਼ੀਅਸ ਨਹੀਂ ਲੱਗਿਆ, ਪੋਸਟਮਾਰਟਮ ਦੀ ਲੋੜ ਹੀ ਨਹੀਂ।
ਠੀਕ ਹੈ, ਠੀਕ ਹੈ,
ਸਿਵਲ ਸਰਜਨ ਜਿਹੜਾ ਹੈ ਸਾਡਾ ਵੱਡੇ ਡਾਕਟਰ ਸਾਹਿਬ, ਉਹ ਕਹਿ ਰਹੇ ਨੇ ਵੀ ਜੇ ਆਈਓ ਐਪਲੀਕੇਸ਼ਨ ਦੇਵੇਗਾ ਤਾਂ ਅਸੀਂ ਤਿਆਰ ਹਾਂ ਕਰਨ ਨੂੰ, ਅਸੀਂ ਡਿਨਾਈ ਨਹੀਂ ਕਰਦੇ, ਅਸੀਂ ਤਿਆਰ ਹਾਂ। ਜਦੋਂ ਉੱਥੇ ਸਾਨੂੰ ਰਿਲੀਫ ਨਹੀਂ ਮਿਲਿਆ ਤਾਂ ਫਿਰ ਅਸੀਂ ਜਾ ਕੇ ਹਾਈ ਕੋਰਟ ਦੇ ਵਿੱਚ ਜਾ ਕੇ ਅਸੀਂ ਦਰਵਾਜ਼ਾ ਖੜਕਾਇਆ। ਹੁਣ ਉੱਥੇ ਜਾ ਕੇ ਆਨਰੇਬਲ ਹਾਈ ਕੋਰਟ ਦੇ ਜੱਜ ਸਾਹਿਬ ਨੇ ਵੀ ਇਸ ਗੱਲ ਦੀ ਇਹਨਾਂ ਦੀ ਉੱਥੇ ਸਟੇਟ ਦੀ ਕਲਾਸ ਲਈ ਵੀ 174 ਚ ਤੁਹਾਡਾ ਪੋਸਟਮਾਰਟਮ ਤਾਂ ਕਰਾਉਣਾ ਬਣਦਾ ਸੀ।
ਬਿਲਕੁਲ।
ਹੁਣ ਮੈਂ ਨਟਸ਼ਲ ਮੈਨੂੰ ਗੱਲ ਨੂੰ ਕੰਢੇ ਲਈ ਆਪਾਂ, ਮੇਰੀ ਇਹ ਹੈ ਵੀ SHO ਤੇ ਆਈਓ ਇਹਨਾਂ ਨੇ ਜਿਹੜਾ ਐਕਟ ਐਂਡ ਕੰਡਕਟ ਕਰਕੇ ਵਿਖਾਇਆ, ਤੁਸੀਂ ਨਾ ਤਾਂ ਕੋਈ MBBS ਦੀ ਡਿਗਰੀ ਪਾਸ ਕੀਤੀ ਹੈ, ਤੁਹਾਡੇ ਕੋਲ ਕੀ ਸੀ ਮੋਨੀਟਰਿੰਗ ਕੀ ਸੀ ਤੁਹਾਡੀ ਵੀ ਇਹ ਕੋਈ ਅਸੀਂ ਨੈਚੁਰਲ, ਤੁਸੀਂ ਐਂ ਹੀ ਕਹਤਾ ਵੀ ਕਿ ਵੀ ਨੈਚੁਰਲ ਹੈ ਜੀ, ਕੁਛ ਨਹੀਂ ਹੋਇਆ। ਕਾਜ਼ ਆਫ ਡੈਥ ਤਾਂ ਹੁਣ ਪਤਾ ਲੱਗਾ ਵੀ ਹੈਂਡ ਇੰਜਰੀ ਹੈ। ਸੋ ਹੁਣ ਇਹ ਸਾਰਾ ਕੁਝ ਬੰਨ ਕੇ ਅਸੀਂ ਇੱਕ ਰਿਪੋਰਟ ਜਿਹੜੀ ਹੈ ਉਹ ਅਸੀਂ ਉੱਪਰ ਜਿਹੜੇ ਆਲਾ ਅਫਸਰ ਨੇ, DGP ਸਾਹਿਬ, SSP, ADGP investigation Punjab, ਅਸੀਂ ਉਹਨਾਂ ਨੂੰ ਕਵਾਂਗੇ ਕਿ ਇਸ ਆਈਓ ਤੇ ਇਸ SHO ਦੇ ਖਿਲਾਫ ਸਖਤ ਤੋਂ ਸਖਤ ਧਾਰਾਵਾਂ ਤਹਿਤ ਇਹਨਾਂ ਦੇ ਖਿਲਾਫ ਵੀ ਪਰਚਾ ਦਰਜ ਕੀਤਾ ਜਾਵੇ on the basis of ਦੀ ਜਿਹੜੀ ਉਹਨਾਂ ਦੀ ਡਿਪਾਰਟਮੈਂਟਲ ਇਨਕੁਆਇਰੀ ਵਗੈਰਾ ਉਹ ਕਰਕੇ। ਕਿਉਂਕਿ ਇਸ ਤਰੀਕੇ ਦੇ ਨਾਲ ਦੇਖੋ, ਜਿਹੜੇ ਸੀਨੀਅਰ ਮੋਸਟ ਅਫਸਰ ਉੱਪਰ ਬੈਠੇ ਨੇ, ਭਾਵੇਂ ਉਹ SSP ਸਾਹਿਬ ਨੇ, ਉਹਨਾਂ ਨੂੰ ਰਿਪੋਰਟਿੰਗ ਇਹਨਾਂ ਨੇ ਕਰਨੀ ਹੈ। ਸੋ ਜਦੋਂ ਰਿਪੋਰਟਿੰਗ ਹੀ ਇਸ ਤਰੀਕੇ ਦੀ ਹੈ ਵੀ ਯਾਰ ਉੱਥੇ ਹੋਇਆ ਹੀ ਕੁਛ ਨਹੀਂ, ਉੱਥੇ ਗੱਲ ਹੀ ਕੁਛ ਨਹੀਂ, ਸੋ ਇੱਕ ਚੀਜ਼ ਦੀ ਘਾਟ ਹੈ ਵੀ ਜਿੱਥੇ ਡਾਕਟਰਸ ਦੇ ਅਗੇਂਸਟ ਵੀ ਇਹ ਚੀਜ਼ ਆ ਗਈ, ਉੱਥੇ ਮੈਨੂੰ ਲੱਗਦਾ ਵੀ ਉਸ ਆਈਓ, ਉਸ SHO ਦੇ ਖਿਲਾਫ ਵੀ ਅਸੀਂ ਭੋਲਾ ਸਾਹਿਬ ਨੂੰ ਇਸ ਚੀਜ਼ ਦਾ ਪ੍ਰੋਮਿਸ ਕੀਤਾ ਵੀ ਇਹ ਵੀ ਲੜਾਈ ਅਸੀਂ ਪੂਰੀ ਗੱਡ ਕੇ ਲੜਾਂਗੇ।
ਠੀਕ ਹੈ, ਇਹਨਾਂ ਧਾਰਾਵਾਂ ਤਹਿਤ ਆਖਰੀ ਸਵਾਲ ਹੈ, ਬੁੱਗੇ ਨੂੰ ਹੁਣ ਸਜ਼ਾ ਕਿੰਨੀ ਹੈ?
ਸਜ਼ਾ ਦਾ ਇਸ ਤਰ੍ਹਾਂ ਵੀ ਕੈਪੀਟਲ ਅਫੈਂਸ ਤੇ ਜਾਵਾਂਗੇ, ਰੈਸਟ ਆਫ ਸੈਕਸ਼ਨਸ ਉਹਦੇ ਅੰਡਰ ਆ ਗਈਆਂ। ਸੋ 304 ਤਹਿਤ ਨਾਨ ਬੇਲੇਬਲ ਅਫੈਂਸ ਹੈ, 10 ਸਾਲ ਸਜ਼ਾ ਹੈ। ਦੂਸਰੀ ਗੱਲ ਇਹਦੇ ਵਿੱਚ ਇਹ ਹੈ ਵੀ ਜਿਹੜਾ ਹੁਣ ਸਾਡਾ ਨਵਾਂ ਪ੍ਰੋਵੀਜ਼ਨਸ ਆਫ ਲਾਅ ਆਇਆ ਹੈ, ਉਹਦੇ ਮੁਤਾਬਕ ਇਹਦੇ ਚ 14 ਸਾਲ ਦੀ ਜਿਹੜੀ ਸਜ਼ਾ ਹੈ ਉਹ ਆ ਗਈ। ਸੋ ਅਸੀਂ ਇਹ ਹੈ ਵੀ ਅਸੀਂ ਜਿਹੜੀ ਹੁਣ ਲੜਾਈ ਹੈ ਸਾਡੀ, FIR ਦਰਜ ਹੋ ਗਿਆ, ਹੁਣ ਜਿਹਨੂੰ ਕਹਿੰਦੇ ਨਹੀਂ ਅਸੀਂ ਖੜ ਕੇ, ਸੋ ਇਹ ਮੈਂ ਕਹਾਂਗਾ ਵੀ ਬਹੁਤ ਵੱਡੀ ਲੜਾਈ ਸੀ, 22 ਦਿਨ। ਚਲੋ ਅਸੀਂ ਇਹ ਸਾਡਾ ਫਰਜ਼ ਬਣਦਾ ਸੀ, ਸਾਡੀ ਡਿਊਟੀ ਸੀ ਦੋਵਾਂ ਭਰਾਵਾਂ ਨੂੰ ਇਹਨੂੰ ਗੱਡ ਕੇ ਅਸੀਂ ਲੜੀਏ। ਸੋ ਵਾਹਿਗੁਰੂ ਦੀ ਮਿਹਰ ਹੋਈ ਏ। ਸੋ ਮੈਨੂੰ ਲੱਗਦਾ ਵੀ ਅਸੀਂ ਇੱਕ ਉਹ ਕੇਸ ਮੋਰਚਰੀ ਚੋਂ ਕੱਢ ਕੇ ਲਿਆਂਦਾ, ਜ਼ੀਰੋ ਤੋਂ ਲਿਆ ਕੇ ਅੱਜ ਅਸੀਂ ਕੇਸ ਐਸਟੈਬਲਿਸ਼ ਕਰ ਲਿਆ। ਹੁਣ ਇਹਦੇ ਚ ਵਾਧੇ ਘਾਟੇ ਕਿਹੜੇ ਨੇ, ਕਿਹਦੇ ਖਿਲਾਫ ਕੀ ਕਾਰਵਾਈ ਪਾਣੀ ਹੈ, ਇਹ ਅਸੀਂ ਆਪਣੀਆਂ ਜਿਹੜੀਆਂ ਨੈਕਸਟ ਕਾਰਵਾਈਆਂ ਨੇ, ਫਰਦਰ ਕੋਰਸ ਆਫ ਐਕਸ਼ਨ ਜਿਹੜਾ ਹੈ within the framework of law, ਉਹ ਅਸੀਂ ਐਕਸ਼ਨ ਅਸੀਂ ਕਰਵਾ ਕੇ ਰਵਾਂਗੇ।
ਠੀਕ ਹੈ, ਸੋ FIR ਦਰਜ ਹੋ ਚੁੱਕੀ ਹੈ, ਇਨਸਾਫ ਦੀ ਕਿਰਨ ਆ ਜਿਹੜੀ ਕਿ ਉਹ ਦਿਖਣੀ ਸ਼ੁਰੂ ਹੋ ਚੁੱਕੀ ਹੈ। ਇਨਸਾਫ ਦੀ ਗੁਹਾਰ ਲਾਈ ਜਾ ਰਹੀ ਸੀ, 22 ਦਿਨ ਜ਼ਰੂਰ ਲੱਗੇ ਨੇ, ਉਹ 22 ਦਿਨਾਂ ਤੋਂ ਬਾਅਦ ਹੁਣ ਸਤਵਿੰਦਰ Bugga ਤੇ ਸਖਤ ਕਾਨੂੰਨੀ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ। ਮੈਂ ਸਰਖਾਬ ਆਪਣੇ ਸਹਿਯੋਗੀ ਜੱਸੀ ਦੇ ਨਾਲ, Rozana Spokesman, ਚੰਡੀਗੜ੍ਹ।